ਕੈਪਟਨ ਦੀ ਸਰਕਾਰ ਨੇ ਸਰਕਾਰੀ ਬੱਸਾਂ ਦੇ ਵਿੱਚ ਮਹਿਲਾਵਾਂ ਦੇ ਲਈ, ਲੜਕੀਆਂ ਦੇ ਲਈ ਝੂਟੇ ਮੁਫਤ ਕਰ ਦਿੱਤੇ ਸੀ। ਤਾਂ ਉਦੋਂ ਤੋਂ ਹੀ ਅਜਿਹੀਆਂ ਤਸਵੀਰਾਂ ਦੇਖਣ ਨੂੰ ਮਿਲਦੀਆਂ ਨੇ ਕਿ ਬੱਸਾਂ ਦੇ ਵਿੱਚ ਆਧਾਰ ਕਾਰਡ ਨੂੰ ਲੈ ਕੇ ਕੰਡਕਟਰ ਤੇ ਸਵਾਰੀਆਂ ਦੇ ਵਿਚਾਲੇ ਬਹਿਸਬਾਜ਼ੀ ਹੁੰਦੀ ਆ। ਪਰ ਗੁਰਦਾਸਪੁਰ ਤੋਂ ਇਹ ਖਬਰ ਸਾਹਮਣੇ ਆਈ ਆ, ਜਿੱਥੇ ਕਿ ਬਹਿਸਬਾਜ਼ੀ ਇੰਨੀ ਜ਼ਿਆਦਾ ਵੱਧ ਗਈ ਕਿ ਜੰਮ ਕੇ ਹੰਗਾਮਾ ਹੋਇਆ, ਪੱਗਾਂ ਤੱਕ ਲੱਥ ਗਈਆਂ। ਤਾਂ ਸਵਾਰੀਆਂ ਦੇ ਨਾਲ ਜਿਹੜੀ ਕੰਡਕਟਰ ਦੀ ਝੜਪ ਹੋਈ ਆ, ਉਸ ਤੋਂ ਬਾਅਦ ਆਪਸ ਦੇ ਵਿੱਚ ਸਵਾਰੀਆਂ ਹੀ ਉਲਝ ਗਈਆਂ। ਤਾਂ ਵੀਡੀਓ ਸੋਸ਼ਲ ਮੀਡੀਆ ਦੇ ਉੱਤੇ ਖੂਬ ਵਾਇਰਲ ਹੋ ਰਹੀ ਆ। ਤਾਂ ਆਖਰ ਕਦੋਂ ਤੱਕ ਮੁਫਤ ਦੇ ਝੂਟਿਆਂ ਪਿੱਛੇ ਅਜਿਹੀਆਂ ਤਸਵੀਰਾਂ ਦੇਖਣ ਨੂੰ ਮਿਲਣਗੀਆਂ? ਆਖਰ ਕਦੋਂ ਤੱਕ ਅਜਿਹਾ ਕੁਝ ਹੁੰਦਾ ਰਹੇਗਾ ਕਿ ਆਧਾਰ ਕਾਰਡ ਨੂੰ ਲੈ ਕੇ ਬੱਸ ਦੇ ਵਿੱਚ ਇਸ ਤਰੀਕੇ ਨਾਲ ਲੜਾਈ ਝਗੜਾ ਹੋਇਆ? ਤਾਂ ਦੋਵੇਂ ਧਿਰਾਂ ਨੇ ਆਪਣਾ ਆਪਣਾ ਬਿਆਨ ਦੱਸਿਆ ਕੈਮਰੇ ਸਾਹਮਣੇ ਆ ਕੇ ਕਿ ਆਖਰ ਕੀ ਮਾਜਰਾ ਸੀ, ਕਿਉਂ ਇੰਨਾ ਜ਼ਿਆਦਾ ਬਵਾਲ ਖੜਾ ਹੋਇਆ। ਇੱਕ ਵਾਰ ਤੁਹਾਨੂੰ ਉਹਨਾਂ ਦੀ
ਭਾਜੀ, ਅੱਜ ਜਿਹੜਾ ਰੋਡਵੇਜ਼ ਦੀ ਬੱਸ ਨੂੰ ਲੈ ਕੇ ਮੁੱਦੇ ਨੂੰ ਅੱਜ ਜਿਹੜਾ ਲੜਾਈ ਝਗੜਾ ਚੱਲਿਆ ਵਾ ਤੇ ਦੋਨਾਂ ਤਰ੍ਹਾਂ ਵਿੱਚ ਲੜਾਈ ਕਾਫੀ ਚੱਲੀ ਹੈ, ਇਸ ਪ੍ਰਤੀ ਕੀ ਕਹਿਣਾ ਚਾਹੁੰਦੇ ਜੀ?
ਵੇਖੋ ਜੀ, ਸਰਕਾਰ ਨੇ ਆਧਾਰ ਕਾਰਡ ਚਲਾਇਆ ਵਾ, ਉਹ ਸਾਰੀਆਂ ਬੱਸਾਂ ਵਿੱਚ ਚੱਲਦਾ ਵਾ। ਮੇਰੀ ਇਹ ਵਾਈਫ ਆ, ਇਹ ਬੱਸ ਸਟੈਂਡ ਤੋਂ ਬੈਠੀ ਆ ਜੀ। ਬੱਸ ਸਟੈਂਡ ਤੋਂ ਇਹਨੇ ਕਿਹਾ ਜੀ ਮੈਂ ਉਮਰਪੁਰੇ ਚੌਂਕ ਉਤਰਨਾ ਵਾ। ਉਹਨਾਂ ਨੇ ਕਿਹਾ ਜੀ ਚੜ੍ਹ ਜਾਓ। ਉੱਥੇ ਜਿਹੜੇ ਨਾਲ ਉਹਨਾਂ ਦੇ ਬੰਦੇ ਹੁੰਦੇ, ਉਹਨਾਂ ਨੇ ਕਿਹਾ ਬੱਸੇ ਚੜ੍ਹ ਜਾਓ। ਇਹ ਚੜ੍ਹ ਗਈ ਆ। ਫੁਹਾਰਾ ਚੌਂਕ ਪਹੁੰਚਦਿਆਂ ਹੀ ਇਹਨੇ ਆਪਣਾ ਆਧਾਰ ਕਾਰਡ ਦਿੱਤਾ ਉਹਨਾਂ ਨੂੰ ਕਿ ਮੈਨੂੰ ਉਮਰਪੁਰੇ ਚੌਂਕ ਲਾਹ ਦਿਓ। ਉਹਨੇ ਪਹਿਲਾਂ ਆਧਾਰ ਕਾਰਡ ਚੁੱਕ ਕੇ ਪਰਾਂ ਮਾਰਿਆ ਕਿ ਤੂੰ ਇੰਨੀ ਲਾਗੇ ਜਾਣਾ, ਤੇਰਾ ਆਧਾਰ ਕਾਰਡ ਨਹੀਂ ਚੱਲਣਾ। ਫਿਰ ਇਹਨੇ ਕਿਹਾ ਮੇਰੇ ਕੋਲ ਪੈਸੇ ਲੈ ਲਓ। ਪੈਸੇ ਦੇ ਲੈ, ਕਹਿੰਦਾ ਮੈਂ ਦਿੱਲੀ ਜਾਣਾ, ਉੱਥੇ ਜਾਣਾ, ਇੰਨੀ ਦੂਰ ਜਾਣਾ, ਤੂੰ ਰਾਹ ਦੀ ਸਵਾਰੀ ਚੜ੍ਹ ਕੇ ਬਹਿ ਗਈ ਆਂ। ਧੱਕੇ ਮਾਰੇ ਆ। ਇਹਦੇ ਬਾਂਹ 'ਤੇ ਵੇਖੋ ਕਿੰਨੀ ਸੱਟ ਲੱਗੀ, ਮੱਥਾ ਵੱਜਾ ਉਹਦੇ ਨਾਲ, ਬਾਰੀ ਨਾਲ, ਕੱਪੜੇ ਵੀ ਪਾੜ ਗਏ ਨਾ, ਧੱਕੇ ਇੰਨੇ ਮਾਰੇ ਆ। ਫਿਰ ਇਹਨੂੰ ਕਹਿੰਦੇ ਕਿ ਬਦਸਲੂਕੀ ਇੰਨੀ ਕੀਤੀ ਇਹਦੇ ਨਾਲ ਕਿ ਹਿਸਾਬ ਕੋਈ ਨਹੀਂ ਆ। ਤੁਸੀਂ ਦੇਖ ਸਕਦੇ ਜੇ ਵੀਡੀਓ ਦੇ ਵਿੱਚ ਕਿੱਦਾਂ ਰਗੜਾਂ ਲੱਗੀਆਂ ਇਹਦੇ।
ਤੇ ਭੈਣ ਜੀ, ਉਹਨਾਂ ਨੇ ਜਾਣਾ ਕਿੱਥੇ ਸੀ ਭਲਾ?
ਇਹਨਾਂ ਨੇ ਉਮਰਪੁਰੇ ਚੌਂਕ ਉਤਰਨਾ ਸੀ ਤੇ ਰੱਬ ਵਾਲੇ ਫੁਹਾਰਾ ਚੌਂਕ 'ਚ ਮੈਂ ਵੀ ਤੁਰਿਆ ਆਉਂਦਾ ਪਿਆ ਹਾਂ ਮਗਰ ਹੀ, ਤੇ ਮੈਂ ਜਦੋਂ ਵੇਖਿਆ ਤੇ ਕੰਡਕਟਰ ਇਹਨੂੰ ਧੱਕੇ ਮਾਰ ਕੇ ਬੱਸ ਤੋਂ ਥੱਲੇ ਲਾਹੁਣ ਡਿਆ ਸੀ। ਤੇ ਜਦੋਂ ਮੈਂ ਉਹਨਾਂ ਨੂੰ ਜਾ ਕੇ ਪੁੱਛਿਆ ਕਿ ਕੀ ਗੱਲ ਹੈ, ਤੁਸੀਂ ਧੱਕੇ ਕਿਉਂ ਮਾਰ ਰਹੇ ਜੇ? ਤੇ ਮਗਰੋਂ ਡਰਾਈਵਰ ਨੇ ਆਣ ਕੇ ਮੇਰੀ ਪੱਗ ਵੀ ਲਾਹ ਤੀ, ਮੈਨੂੰ ਵੀ ਕੁੱਟਣ ਡਿਆ ਪਿਆ, ਮੇਰੇ ਆਹ ਬੈਗ ਮਾਰਿਆ, ਇੱਥੇ ਵੀ ਮਾਰਿਆ, ਉਂਗਲ ਦੰਦੀਆਂ ਵੱਢ ਵੱਢ ਖਾ ਗਿਆ ਮੇਰੀ ਸਾਰੀ। ਫਿਰ ਉੱਥੇ ਜਿਹੜੇ ਲੋਕਾਂ ਸੀ, ਜਦੋਂ ਮੇਰੀ ਪੱਗ ਲਾਹੀ, ਉੱਥੇ ਜਥੇਬੰਦੀਆਂ ਸੀ ਕੁਝ, ਉਹਨਾਂ ਨੇ ਫਿਰ ਉਹਨਾਂ ਨੂੰ ਫੜਿਆ।
ਜਥੇਬੰਦੀ ਕਿਹੜੀਆਂ ਸੀ?
ਨਿਹੰਗ ਜਥੇਬੰਦੀਆਂ, ਹੁਣ ਮੈਨੂੰ ਪਤਾ ਨਹੀਂ, ਉੱਥੇ ਭੀੜ ਜ਼ਿਆਦਾ ਸੀ, ਉੱਥੇ ਲੋਕੀ ਇਕੱਠੇ ਹੋ ਗਏ। ਜਦੋਂ ਮੇਰੀ ਪੱਗ ਲਾਹੀ, ਫਿਰ ਉਹਨਾਂ ਨੇ ਉਹਨਾਂ ਨੂੰ ਫੜ ਲਿਆ ਉੱਥੇ ਸਾਰਿਆਂ ਨੂੰ। ਮੈਂ ਆਹ ਦੰਦੀਆਂ ਵੱਢ ਵੱਢ ਉਂਗਲਾਂ ਵੀ ਖਾ ਕੇ, ਮੋਢਾ ਵੀ ਮੇਰਾ ਤੋੜਤਾ, ਬੈਗ ਮਾਰਿਆ ਮੇਰੇ ਮੂੰਹ 'ਤੇ। ਫਿਰ ਮੇਰੀ ਜਨਾਨੀ ਦੇ ਵੀ ਰਗੜਾਂ ਲਾਈਆਂ, ਉਹਦਾ ਵੀ ਮੱਥਾ ਮਾਰਿਆ। ਸਾਡੇ ਦੋਵਾਂ ਜੀਆਂ ਨੂੰ ਕੁੱਟਮਾਰ ਕੀਤੀ। ਜਦੋਂ ਉੱਥੇ
ਆਧਾਰ ਕਾਰਡ ਬੱਸ ਵਾਲੇ ਚਲਾਉਂਦੇ ਕਿਉਂ ਨਹੀਂ ਪਏ ਜੇ ਸਰਕਾਰ ਨੇ ਫ੍ਰੀ ਕੀਤੇ ਆ ਤੇ?
ਕਹਿੰਦੇ ਕਿ ਤੁਹਾਨੂੰ ਇੰਨਾ ਲਾਗੇ ਨਹੀਂ ਉਤਾਰਨਾ, ਜੇ ਦੂਰ ਜਾਣਾ ਫਿਰ ਤੁਹਾਡਾ ਆਧਾਰ ਕਾਰਡ ਚੱਲਣਾ ਵਾ। ਤੇ ਜਦੋਂ ਸਰਕਾਰ ਸਾਰੀ ਸੁਵਿਧਾ ਦੇ ਰਹੀ, ਬੱਸ ਹੋਰ ਥਾਣੀ ਲੰਘਣੀ, ਹੋਰ ਕਿਸੇ ਥਾਣੀ ਲੰਘਣੀ ਸੀ।
ਠੀਕ ਹੈ ਜੀ। ਤੇ ਤੁਸੀਂ ਕੀ ਇਨਸਾਫ ਚਾਹੁੰਦੇ ਜੀ?
ਇਨਸਾਫ ਇਹੀ ਚਾਹੁੰਦੇ ਹਾਂ, ਜੋ ਵੇਖੋ ਇੱਧਰ ਹਾਲਾਤ ਵੇਖੋ ਘਰਦਿਆਂ ਦੇ ਕੀ ਹਾਲਾਤ ਕੀਤੇ ਆ। ਵੇਖੋ ਇੱਧਰ ਮੇਰਾ ਵੀ ਇੱਧਰ ਮੂੰਹ 'ਤੇ ਬੈਗ ਮਾਰ ਕੇ ਮੂੰਹ 'ਤੇ ਖਰਾਬ ਕਰਤਾ ਸਾਰਾ, ਉਹਦਾ ਵੀ ਮੱਥਾ ਪਾੜਤਾ ਸਾਰਾ।
ਠੀਕ ਹੈ ਜੀ।
ਬੰਦ ਕਰੋ। ਵੇਖੋ ਜੀ, ਮੇਰੀ ਤੇ ਇਹੀ ਸਰਕਾਰ ਨੂੰ ਬੇਨਤੀ ਆ ਕਿ ਜਿੱਦਾਂ ਸਾਡੇ ਨਾਲ ਧੱਕਾ ਆਇਆ, ਹੋਰ ਕਿਸੇ ਨਾਲ ਨਾ ਹੋਵੇ, ਤਾਂ ਪਲੀਜ਼ ਇਹਦੇ ਵੱਲ ਧਿਆਨ ਦਿੱਤਾ ਜਾਵੇ, ਕਿਉਂਕਿ ਮੰਨ ਲਓ ਉਹ ਤੇ ਜਨਾਨੀ ਹੈ ਵਿਚਾਰਾ, ਛੋਟਾ 4 ਸਾਲ ਦਾ ਬੇਟਾ ਮੇਰਾ ਤੇ ਬਿਮਾਰ ਉਹ ਅੱਗੇ ਇੰਨੀ ਆ, ਤੇ ਉਹਨੂੰ ਬੱਸਾਂ 'ਚੋਂ ਧੱਕੇ ਮਾਰ ਮਾਰ ਲਾਹ ਰਹੇ ਆ ਤੇ ਦੋਵੇਂ ਜਣੇ ਹੱਥੀਂ ਪੈ ਕੇ ਮੇਰੀ ਵੀ ਪੱਗ ਲਾਹਤੀ ਇਹਨਾਂ ਨੇ।
ਆਪਣੇ ਵੱਲੋਂ ਦੱਸਦਾ ਵੀ ਸਾਡੀ ਬੱਸ ਜਲੰਧਰ ਤੋਂ ਚੱਲੀ ਸੀ ਇੱਥੋਂ, ਤੇ ਬੀਬੀ ਭੈਣ ਸਾਡੀ ਇੱਥੋਂ ਸਵਾਰੀਆਂ ਲੈ ਕੇ ਉਹ ਬਹਿ ਗਈ ਬਾਹਰੋਂ। ਤੇ ਜਦੋਂ ਸਾਡੇ ਕੰਡਕਟਰ ਸਾਹਿਬ ਨੇ ਉਹਨਾਂ ਨੂੰ ਪੁੱਛਿਆ ਵੀ ਕਿੱਥੇ ਜਾਣਾ, ਉਹਨਾਂ ਨੇ ਕਿਹਾ ਅਸੀਂ ਉਮਰਪੁਰੇ ਜਾਣਾ। ਇਹਨੇ ਕਿਹਾ ਭੈਣ ਜੀ, ਆਪਾਂ ਉਮਰਪੁਰੇ ਦੀ ਸਵਾਰੀ ਨਹੀਂ ਭਾਲਦੇ ਕਿਉਂਕਿ ਲੋਕਲ ਆ। ਤੇ ਉਹ ਗਾੜੀਆਂ ਬੀਬੀ ਸਾਡੀ ਇਹਨਾਂ ਨੇ ਮਿਸਬਿਹੇਵ ਕਰਨ ਡਿਆ ਵੀ ਮੈਂ ਤੇਰੀ ਪੱਗ ਲੁਹਾ ਦੂੰਗੀ, ਮੈਂ ਤੇਰੇ ਛਿੱਤਰ ਮਾਰੂੰਗੀ, ਉਹ ਕਰੂੰਗੀ। ਤੇ ਲਾਗੋਂ ਸਵਾਰੀਆਂ ਨੇ ਵੀ ਸਗੋਂ ਕਿਹਾ ਵੀ ਬੀਬੀ ਤੂੰ ਗਲਤ ਆ, ਇਸ ਤਰ੍ਹਾਂ ਨਹੀਂ ਸਾਨੂੰ ਬੋਲਣਾ ਚਾਹੀਦਾ। ਉਹਦੇ ਪਤਾ ਸਾਨੂੰ ਨਹੀਂ ਪਤਾ ਇਹਨਾਂ ਦੀ ਕੋਈ ਗਿਣੀ ਮਿਥੀ ਸਾਜ਼ਿਸ਼ ਆ ਕੀ ਆ। ਉਹਨਾਂ ਨੇ ਚੌਂਕ ਤੋਂ ਪਹਿਲਾਂ ਹੀ 8-10 ਬੰਦੇ ਸੱਦ ਕੇ, 8-10 ਬੰਦੇ ਸੱਦ ਕੇ ਤੇ ਸਾਡੇ ਕੰਡਕਟਰ ਸਾਹਿਬ ਨੂੰ ਬਹੁਤ ਹੀ ਜ਼ਿਆਦਾ ਮਾਰਿਆ। ਤੇ ਜੇ ਉੱਤੇ ਸਵਾਰੀਆਂ ਤੇ ਆਮ ਪਬਲਿਕ ਇਹ ਮੁੰਡੇ ਨੂੰ ਨਾ ਛਡਾਵੇ, ਹੋ ਸਕਦਾ ਵੀ ਪਤਾ ਨਹੀਂ ਇਹਦਾ ਕਿੰਨਾ ਨੁਕਸਾਨ ਹੁੰਦਾ। ਤੇ ਅਸੀਂ ਤੇ ਇਹੋ ਬੇਨਤੀ, ਮੁੜ ਕੇ ਆਪਾਂ ਚੌਂਕੀ 'ਚ ਗਏ ਆ ਤੇ ਚੌਂਕੀ ਵੇਖੋ ਜੋ ਸਾਹਮਣੇ ਮਾਰਿਓ ਕੈਮਰਾ ਮੇਰੇ ਵੀਰ, ਸਾਨੂੰ 1 ਘੰਟਾ ਉਹਨਾਂ ਨੇ ਉਦੋਂ ਦਾ ਉੱਥੇ ਭਾਲਿਆ। ਉਹ ਭਾਲ ਤੇ ਬਾਅਦ ਸਾਨੂੰ ਤੁਸੀਂ ਉੱਥੇ ਚੱਲ ਜਾਓ, ਫੈਸਲਾ ਕਰ ਦੋ, ਇਹ ਬੜਾ ਵਾ। ਹਾਂਜੀ, ਸਾਡੀ ਕੋਈ ਸੁਣਵਾਈ ਨਹੀਂ ਕੀਤੀ। ਉਹਦੇ ਬਾਅਦ ਫਿਰ ਅਸੀਂ ਥੱਲੇ ਆ ਗਏ, ਸਾਨੂੰ ਪਤਾ ਨਹੀਂ ਕਿਹੜੇ ਥਾਣੇ ਕਹਿੰਦੇ ਆ ਜਾਓ।
ਹੁਣ ਬੱਸਾਂ ਜਾਮ ਕੀਤੀਆਂ, ਬੱਸ ਸਟੈਂਡ ਜਾਮ ਕੀਤਾ, ਤੁਸੀਂ ਹੜਤਾਲ ਕੀਤੀ ਇਸ ਵਿਰੋਧ ਦੇ ਵਿੱਚ ਤੁਸੀਂ।
ਹੜਤਾਲ ਕੀਤੀ ਜੀ, ਅਸੀਂ ਮਜਬੂਰ ਹੋ ਕੇ ਜਦੋਂ ਸਾਡੀ ਕਿਸੇ ਨੇ ਪੁਲਿਸ ਨੇ ਵੀ ਨਹੀਂ ਸੁਣੀ ਤੇ ਨਾ ਕੋਈ ਅੱਗੋਂ ਪਿੱਛੋਂ। ਹੁਣ ਸਾਨੂੰ ਸਾਡੇ ਜੀਐਮ ਸਾਹਿਬ ਆਏ ਸੀ, ਉਹਨਾਂ ਨੂੰ ਸਿਟੀ ਥਾਣੇ ਬੁਲਾਇਆ। ਉਹਦੇ ਬਾਅਦ ਜੀਐਮ ਸਾਹਿਬ ਕਹਿ ਕੇ ਗਏ ਆ ਵੀ ਤੁਸੀਂ ਰਸਤਾ।
ਚੌਂਕੀ ਨੂੰ ਲੋਕ ਲੱਗਾ ਜੀ?
ਹਾਂਜੀ, ਚੌਂਕੀ ਸਵੇਰ ਦੀ ਖੁੱਲੀ ਆ, ਇਹੋ ਸਾਨੂੰ ਜ਼ਿਆਦਾ ਦੁੱਖ ਆਉਣ ਡਿਆ। ਸਾਨੂੰ ਉੱਥੇ ਭਾਲਿਆ ਛੱਡਿਆ, ਘੰਟਾ ਹਰਾਸਮੈਂਟ ਕਰਦੇ ਰਹੇ ਆ। ਉਹਦੇ ਬਾਅਦ ਹੁਣ ਸਾਨੂੰ ਪਤਾ ਨਹੀਂ ਸਿਟੀ ਥਾਣੇ ਜੀਐਮ ਸਾਹਿਬ ਆਏ ਆ, ਉਧਰ ਨੂੰ ਲੈ ਗਏ ਆ। ਇਹ ਰਲੀ ਮਿਲੀ ਪੁਲਿਸ ਦੀ ਤੇ ਇਹਨਾਂ ਦੀ ਜਿਹੜੀ ਪਾਰਟੀ ਆ, ਰਲੀ ਮਿਲੀ ਸਾਜ਼ਿਸ਼ ਆ। ਸਾਡੇ ਨਾਲ ਜੇ ਧੱਕਾ ਆ ਤੇ ਇਹਦੋਂ ਗਾੜੀ ਆਪਾਂ ਕੋਈ ਜ਼ਬਰਦਸਤ ਸਟੈਂਡ ਲਵਾਂਗੇ।
ਪ੍ਰਧਾਨ ਜੀ, ਅਗਰ ਪ੍ਰਧਾਨ ਜੀ ਗੱਲ ਅਸੀਂ ਕਰੀਏ, ਜਿਸ ਤਰ੍ਹਾਂ ਤੁਸੀਂ ਕਹਿ ਰਹੇ ਹੋ ਸਾਜ਼ਿਸ਼, ਇੱਥੋਂ ਮੇਰੇ ਖਿਆਲ 100 ਕੁ ਮੀਟਰ ਹੋਣਾ ਚੌਂਕ, ਤੇ ਉੱਥੇ ਲੋਕ ਜਿਹੜੇ ਨੇ 7-8 ਮੌਜੂਦ ਹੁੰਦੇ ਨੇ, ਇੱਕ ਨਿਹੰਗ ਵੀ ਆਉਂਦਾ ਜਿਹਨੇ ਬਰਛਾ ਮਾਰਨ ਦੀ ਕੋਸ਼ਿਸ਼ ਵੀ ਕੀਤੀ ਹੈ ਕੰਡਕਟਰ ਨੂੰ।
ਹਾਂਜੀ ਹਾਂਜੀ,
ਫਿਰ ਇਹ ਪ੍ਰੂਵ ਹੁੰਦਾ ਕਿ ਸਾਜ਼ਿਸ਼ ਹੀ ਹੋ ਸਕਦੀ, ਕਿਉਂਕਿ ਐਡੀ ਛੇਤੀ ਇੰਨੇ ਬੰਦੇ ਇਕੱਠੇ ਨਹੀਂ ਹੋ ਸਕਦੇ।
ਆਪਾਂ ਤੇ ਉਹੋ ਹੀ ਜੀ ਬੇਨਤੀ ਕਰਨ ਦੇ ਆ, 1 ਮਿੰਟ ਲੱਗਦਾ ਸਾਨੂੰ ਚੌਂਕ 'ਚ ਜਾਣ ਨੂੰ, ਤੇ ਚੌਂਕ ਤੇ ਜਾਣ ਤੋਂ ਪਹਿਲਾਂ 5-6 ਬੰਦੇ ਉਹ ਬੀਬੀ ਕਹਿਣ ਡਈ ਇਹਨੂੰ ਵੀ ਮੈਂ ਤੇਰੀ ਪੱਗ ਲਵਾ ਲਈ, ਮੈਂ ਤੈਨੂੰ ਥੱਪੜੇ ਮਰਵਾਉਂਗੀ। ਤੇ ਉਹ ਤੋਂ ਬਹਿੰਦੇ ਜਾਂਦਿਆਂ ਨੂੰ 6-7 ਜਾਣੇ ਉਹਦੀ ਪੱਗ ਵੀ ਲਾਹ ਦਿੰਦੇ ਆ। ਪੱਗ ਦੀ ਏਡੀ ਮਹਾਨਤਾ ਹੁੰਦੀ ਆ, ਪੱਗ ਲਾਹੀ ਸੁੰਨ ਮਾਰੇ ਤੇ ਇੱਕ ਨਿਹੰਗ ਸਿੰਘ ਵੀ ਉੱਥੇ ਆਣ ਕੇ ਉਹਨੇ ਬਰਛਾ ਮਾਰਿਆ।
ਠੀਕ ਹੈ।
ਪ੍ਰਧਾਨ ਸਾਹਿਬ, ਜਿਹੜਾ ਬੱਸ ਸਟੈਂਡ ਜਾਮ ਕੀਤਾ ਗਿਆ ਤੇ ਇਸ ਪ੍ਰਤੀ ਕੀ ਕਹਿਣਾ ਚਾਹੁੰਦੇ ਜੀ?
ਮੈਂ ਜੀ ਸਭ ਤੋਂ ਪਹਿਲਾਂ ਦੱਸਣਾ ਚਾਹੁੰਦਾ, ਮੈਂ ਪਰਮਜੀਤ ਸਿੰਘ ਘੁਆੜ, ਪੰਜਾਬ ਰੋਡਵੇਜ਼ ਪਨਬੱਸ ਬਟਾਲਾ ਡਿਪੂ ਤੋਂ ਪ੍ਰਧਾਨ ਹਾਂ। ਸਾਡੇ ਨਾਲ ਕੁਛ ਇੱਕ ਘੰਟਾ ਡੇਢ ਪਹਿਲਾਂ ਕੋਈ ਬੱਸ ਆਪਣੀ ਇੱਥੋਂ ਤੁਰੀ ਆ ਜਲੰਧਰ ਵਾਸਤੇ, ਜਿਹਦੇ ਵਿੱਚ ਕੋਈ ਜਨਾਨੀ ਸਵਾਰੀ ਸਫ਼ਰ ਕਰ ਰਹੀ ਸੀ। ਉਹਦੇ ਨਾਲ ਕੁਛ ਹੀ ਦੋ ਚਾਰ, ਮੇਰਾ ਖਿਆਲ ਉਹਦੇ ਘਰ ਦੇ ਬੰਦੇ ਜਾਂ ਕੌਣ ਹੀ ਨਾਲ ਮੁੰਡੇ, ਉਹ ਕੋਈ ਕੰਡਕਟਰ ਦੇ ਨਾਲ ਤਾਂ ਠਾਕੋ ਝਗੜਾ ਹੋਇਆ ਮਾੜਾ ਮੋਟਾ ਹੀ, ਕੋਈ ਗੱਲਬਾਤ ਕੋਈ ਉਤਰ ਜਾਣ ਤੋਂ, ਉਹ ਬੰਦੇ ਜਿਹੜੇ ਕੰਡਕਟਰ ਸਾਡੇ ਤੇ ਗਲ ਪੈ ਗਏ ਆ। ਉਹਨਾਂ ਨੇ ਕੰਡਕਟਰ ਦੀ ਪੱਗ ਲਾਤੀ, ਉਹਨੂੰ ਸੱਟਾਂ ਲਾਈਆਂ ਕਾਫੀ। ਤਾਂ ਹੁਣ ਜਿਹੜਾ ਵਾ ਉਹ ਅਸੀਂ ਪ੍ਰਸ਼ਾਸਨ ਨੂੰ ਆਣ ਕੇ ਬੇਨਤੀ ਕੀਤੀ ਵੀ ਉਹਨਾਂ ਤੇ ਕਾਰਵਾਈ ਜਿਹੜੀ ਕਰੋ, ਉਹਨਾਂ ਤੇ ਕਰੋ, ਤੇ ਪ੍ਰਸ਼ਾਸਨ ਪਤਾ ਨਹੀਂ ਇੱਥੋਂ ਗਾਂਹ ਪਿਛਾਂਹ ਹੋ ਗਏ ਜਾਂ ਕਿੱਧਰ ਨੱਠ ਗਏ ਆ ਜਾਂ ਉਹਨਾਂ ਕੋਲ ਕੋਈ ਲੈਣ ਦੇਣ ਕਰ ਲਿਆ। ਜ਼ਿਆਦਾ ਕਰਕੇ ਪ੍ਰਸ਼ਾਸਨ ਨੂੰ ਅਸੀਂ ਬੇਨਤੀ ਕਰਦੇ ਹਾਂ ਕਿ ਜੇਕਰ ਇਹਨੂੰ ਅੱਜ ਇਹਦੇ ਤੇ ਕਾਰਵਾਈ ਨਾ ਹੋਈ, ਇਹਨਾਂ ਤੇ ਪਰਚਾ ਦਰਜ ਨਾ ਹੋਇਆ, ਤੇ ਅਸੀਂ ਜਿਹੜਾ ਉਹ ਐਕਸ਼ਨ ਲਵਾਂਗੇ। ਬਿਲਕੁਲ ਸਾਨੂੰ ਜਾਂ ਬੱਸ ਅੱਡਾ ਬੰਦ ਕਰਨਾ ਪਏ ਜਾਂ ਪੰਜਾਬ ਦੇ ਸਾਰੇ ਬੱਸ ਅੱਡੇ ਬੰਦ ਕਰਨੇ ਪੈਣ, ਜੇਕਰ ਇਹਦਾ ਹੱਲ ਕੋਈ ਨਾ ਹੋਇਆ ਤੇ ਅਸੀਂ ਇਹਨੂੰ ਬੰਦ ਕਰਾਂਗੇ।
ਸਰ, ਜਿਹੜੇ ਕਹਿੰਦੇ ਆਧਾਰ ਕਾਰਡ ਨੂੰ ਲੈ ਕੇ, ਆਧਾਰ ਕਾਰਡ
ਕੋਈ ਲਿੰਕ ਨਹੀਂਗਾ। ਅਸੀਂ ਮਤਲਬ ਕੋਈ ਵੀ ਸੇਵਾ ਕਰਨ ਦੇ ਲੋਕਾਂ ਦੀ, ਕੋਈ ਐਵੇਂ ਨਹੀਂ ਮਤਲਬ ਵੀ ਬੱਸਾਂ ਨੂੰ ਇੱਧਰ ਉੱਧਰ ਚੜਾਈ ਫਿਰਦੇ ਆ। ਅਸੀਂ ਸੇਵਾ ਵਾਸਤੇ ਲਾਈ ਆ, ਸੇਵਾ ਲਈ ਪੈਸੇਂਜਰ ਸਫ਼ਰ ਕਰਦੇ ਆ, ਬੱਸਾਂ ਭਰੀਆਂ ਜਾਣ ਡੀਆਂ ਵਾ। ਪਰ ਅਸੀਂ ਬੇਨਤੀ ਕਰਦੇ ਹਾਂ ਵੀ ਜੇ ਸਾਡੇ ਨਾਲ ਧੱਕਾ ਹੋਇਆ ਵਾ, ਸਾਡੇ ਕਿਸੇ ਉਹਨੇ ਡਰਾਈਵਰ ਕੰਡਕਟਰ ਨੂੰ ਮਾਰਿਆ ਵਾ, ਤਾਂ ਉਹਦੀ ਜਿਹੜੀ ਪ੍ਰਸ਼ਾਸਨ ਨੂੰ ਬੇਨਤੀ ਆ ਕਿ ਉਹਦੇ ਤੇ ਕਾਰਵਾਈ ਕਰੇ, ਜਿਹੜਾ ਉਹ ਤੇ ਪਰਚਾ ਬਣਦਾ ਉਹ ਧਾਰਾ ਲਾਵੇ।
ਠੀਕ ਹੈ। ਜਿਹੜਾ ਅੱਜ ਬੱਸ ਸਟੈਂਡ ਵਿੱਚ ਹੰਗਾਮਾ ਹੋਇਆ ਵਾ ਆਧਾਰ ਕਾਰਡ ਲੈ ਕੇ, ਇਸ ਮੁੱਦੇ ਪ੍ਰਤੀ ਕੀ ਕਹਿਣਾ ਚਾਹੁੰਦੇ ਜੀ?
ਵੇਖੋ ਸਰ, ਜਿਹੜਾ ਆਧਾਰ ਕਾਰਡ ਆ, ਪਹਿਲੇ ਨੰਬਰ ਤੇ ਤਾਂ ਆਧਾਰ ਕਾਰਡ ਦਾ ਆਪਾਂ ਕੋਈ ਰੋਲ ਹੀ ਨਹੀਂ ਕਰਦੇ ਵੀ ਆਧਾਰ ਕਾਰਡ ਹੈਗਾ ਜਾਂ ਨਹੀਂ ਹੈਗਾ। ਸਰਕਾਰ ਨੇ ਫ੍ਰੀ ਕੀਤੇ ਆ, ਸਰਕਾਰ ਦੀ ਜ਼ਿੰਮੇਵਾਰੀ ਆ। ਅਸੀਂ ਤਾਂ ਇੱਕ ਸੇਵਾ ਕਰਨ ਡਏ ਆ ਵੀ ਸਵਾਰੀ ਨੂੰ ਲੈ ਕੇ ਜਾਣਾ ਤਾਂ ਲੈ ਕੇ ਆਉਣਾ ਜੀ।
ਜੀ ਸਰ, ਦੱਸਿਆ ਜਾ ਰਿਹਾ ਕਿ ਆਧਾਰ ਕਾਰਡ ਲੈ ਕੇ, ਆਧਾਰ ਕਾਰਡ ਕਹਿੰਦੇ ਨਹੀਂ ਚੱਲਣਾ ਤੇ ਉਸ ਬਾਰੇ ਕਹਿੰਦੇ ਟਿਕਟ ਲੱਗਣੀ ਆ, ਤੇ ਉਹਨਾਂ ਵੱਲੋਂ ਇਹ ਬਿਆਨ ਆਏ ਆ।
ਨਹੀਂ ਸਰ, ਉਹ ਆਧਾਰ ਕਾਰਡ ਚੱਲਣ ਨਾ ਚੱਲਣ ਵਾਲੀ ਕੋਈ ਗੱਲ ਨਹੀਂ ਹੋਈ ਜੀ। ਉਹ ਬਾਹਰੋਂ ਸਵਾਰੀ ਬੈਠੀ ਆ, ਚੁੰਗੀ ਤੇ ਉਹਨਾਂ ਨੇ ਉਤਰਨਾ ਵਾ, ਜੋ ਕਿ ਚੁੰਗੀ ਸਾਡਾ ਜਿਹੜਾ ਸਟਾਪੇਜ ਨਹੀਂ ਬਣਦਾ। ਪਹਿਲਾ ਸਟਾਪੇਜ ਜਿਹੜਾ ਸਾਡਾ ਬਣਦਾ ਮਹਿਤਾ ਚੌਂਕ ਬਣਦਾ ਜੀ।
ਤੇ ਜਿਹੜਾ ਸਰ ਅੱਜ ਹੰਗਾਮਾ ਹੈ, ਇਸ ਬਾਰੇ ਕੀ ਕਹਿਣਾ ਚਾਹੁੰਦੇ ਜੀ ਫਿਰ?
ਇਹ ਉਹਨਾਂ ਨੇ ਪਤਾ ਨਹੀਂ ਰੰਜਿਸ਼ ਆ ਕਿੱਦਾਂ ਵਾ ਕੀ ਆ, ਉਹਨਾਂ ਨੇ ਸੱਦੇ ਆ ਬੰਦੇ। 1 ਮਿੰਟ ਦੇ ਵਿੱਚ 1 ਮਿੰਟ ਲੱਗਦਾ ਜੀ ਇੱਥੋਂ ਫੁਹਾਰਾ ਚੌਂਕ ਜਾਂਦੇ ਆ। ਫੁਹਾਰਾ ਚੌਂਕ ਦੇ ਵਿੱਚ 7-8 ਬੰਦੇ ਉਹਨਾਂ ਨੇ ਸੱਦੇ ਆ, ਸੱਦ ਕੇ ਤੇ ਉਹਨਾਂ ਮੇਰੀ ਪੱਗ ਲਾਹੀ ਆ, ਮੇਰੇ ਹੱਥੀਂ ਪਏ ਆ, ਡਰਾਈਵਰ ਦੇ ਹੱਥੀਂ ਪਏ ਆ, ਡਰਾਈਵਰ ਦੀ ਵੀ ਉਹਨਾਂ ਕਮੀਜ਼ ਪਾੜੀ ਆ, ਮੇਰੇ ਵੀ ਉਹਨਾਂ ਸੱਟਾਂ ਲਾਈਆਂ ਨੇ।
ਸਰ, ਇਹ ਬੱਸ ਆਈ ਕਿੱਥੋਂ ਤੇ ਕਿੱਥੇ ਚੱਲਣੀ ਸੀ?
ਇਹ ਬਟਾਲਾ ਤੋਂ ਜਲੰਧਰ ਜਾ ਰਹੀ ਸੀ।
ਠੀਕ ਹੈ ਸਰ, ਇਹ ਜਿਹੜਾ ਬੱਸ ਸਟੈਂਡ ਬਿਲਕੁਲ ਜਾਮ ਕੀਤਾ ਗਿਆ, ਬਿਲਕੁਲ ਖਾਲੀ ਹੋਇਆ, ਇਸ ਬਾਰੇ ਕੀ ਕਹਿਣਾ ਚਾਹੁੰਦੇ ਜੀ?
ਦੇਖੋ ਸਰ, ਅਸੀਂ ਪ੍ਰਸ਼ਾਸਨ ਨੂੰ ਬੇਨਤੀ ਕੀਤੀ, ਪ੍ਰਸ਼ਾਸਨ ਆਂਹਦੇ ਵੀ ਆਪਾਂ ਉਹਨਾਂ ਤੇ ਕਾਰਵਾਈ ਕਰਾਂਗੇ, ਉਹਨਾਂ ਨੇ ਕੋਈ ਕਾਰਵਾਈ ਨਹੀਂ ਕੀਤੀ। ਕਾਰਵਾਈ ਨਾ ਕਰਨ ਕਰਕੇ ਅਸੀਂ ਬੱਸ ਸਟੈਂਡ ਬੰਦ ਕੀਤਾ ਜੀ।
ਤੇ ਸਰ, ਦੇਖੀਏ ਨਾ ਚੌਂਕੀ ਨੂੰ ਉੱਪਰ ਲੌਕ ਲੱਗਾ ਹੋਇਆ ਵਾ।
ਸਰ, ਸਾਨੂੰ ਉੱਥੋਂ ਚੌਂਕੀ ਇਸੇ ਤੇ ਲੈ ਕੇ ਆਏ ਆ, ਪੌਣਾ ਘੰਟਾ ਹੋ ਗਿਆ ਸਾਨੂੰ ਇਹਨਾਂ ਦੇ ਲਾਗੇ ਖੜਿਆਂ ਨੂੰ।
ਠੀਕ ਹੈ ਜੀ।
ਅਜੇ ਤੱਕ ਉਹਨਾਂ ਨੇ ਕੋਈ ਕਾਰਵਾਈ ਨਹੀਂ ਕੀਤੀ। ਹੁਣ ਉਹ ਜਿੰਦਰੇ ਮਾਰ ਕੇ ਪਤਾ ਨਹੀਂ ਕਿੱਧਰ ਚਲ ਗਏ ਆ।
ਤੁਸੀਂ ਕੀ ਪ੍ਰਸ਼ਾਸਨ ਅੱਗੇ ਮੰਗ ਕਰਨਾ ਚਾਹੁੰਦੇ ਜੀ?